ਗੜ੍ਹਸ਼ੰਕਰ ਦੇ ਕਸਬਾ ਸੈਲਾ ਖੁਰਦ ਵਿਖੇ ਚਿੱਟੇ ਦਿਨੀ ਤਿੰਨ ਨਕਾਬਪੋਸ਼ ਨੌਜਵਾਨਾਂ ਵੱਲੋਂ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੇ ਪਿਸਤੌਲ ਦੀ ਨੋਕ ਤੇ ਲੁੱਟ-ਖੋਹ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਜਾਣਕਾਰੀ ਅਨੁਸਾਰ ਗੌਰਵ ਗੁਪਤਾ ਪੁੱਤਰ ਅਸ਼ੋਕ ਕੁਮਾਰ ਗੁਪਤਾ ਆਪਣੀ ਦੁਕਾਨ ਤੇ ਮੌਜੂਦ ਸੀ ਤਾਂ ਤਿੰਨ ਨਕਾਬਪੋਸ਼ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਜਿਨ੍ਹਾਂ ਵਿੱਚ ਇੱਕ ਨਕਾਬਪੋਸ਼ ਦੁਕਾਨ ਦੇ ਬਾਹਰ ਖੜਾ ਸੀ ਅਤੇ ਦੋ ਨਕਾਬਪੋਸ਼ ਦੁਕਾਨ ਦੇ ਅੰਦਰ ਦਾਖਲ ਹੋਣ ਉਪਰੰਤ ਪਿਸਤੌਲ ਦਿਖਾ ਕੇ ਫਿਰੌਤੀ ਦੀ ਮੰਗ ਕਰਨ ਲੱਗੇ। ਇਸ ਉਪਰੰਤ ਦੁਕਾਨ ਮਾਲਕ ਗੁਪਤਾ ਨੇ ਆਪਣੀ ਬਹਾਦਰੀ ਦਿਖਾਉਂਦੇ ਹੋਏ, ਇੱਥੇ ਮੈਨੂੰ ਇੱਕ ਗੱਲ ਯਾਦ ਵੀ ਆ ਗਈ ਆ, ਇਸੇ ਤਰ੍ਹਾਂ ਸਾਲੋਂ ਵੀ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੇ ਨੌਜਵਾਨ ਜਿਹੜੇ ਲੁੱਟਣ ਆਏ ਸੀ, ਉਹਨਾਂ ਨੇ ਵੀ ਬਹਾਦਰੀ ਦਿਖਾਈ ਸੀਗੀ ਤੇ ਇੱਥੇ ਵੀ ਇਸ ਉਪਰੰਤ ਦੁਕਾਨ ਮਾਲਕ ਗੁਪਤਾ ਨੇ ਆਪਣੀ ਬਹਾਦਰੀ ਦਿਖਾਉਂਦੇ ਹੋਏ ਨੌਜਵਾਨਾਂ ਨਾਲ ਡਟ ਕੇ ਮੁਕਾਬਲਾ ਕੀਤਾ ਗਿਆ, ਜਿਸ ਉਪਰੰਤ ਉਹ ਨਕਾਬਪੋਸ਼ ਬਿਨਾਂ ਲੁੱਟ ਕੀਤੇ ਉੱਥੋਂ ਭੱਜਣ ਲਈ ਮਜਬੂਰ ਹੋ ਗਏ। ਉਧਰ ਇਸ ਮਾਮਲੇ ਦੇ ਵਿੱਚ ਸੈਲਾ ਚੌਕੀ ਇੰਚਾਰਜ ਕੈਲਾਸ਼ ਚੰਦਰ ਪੁਲਿਸ ਟੀਮ ਪਾਰਟੀ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਸਵਾਲ ਤੇ ਇਹ ਪੈਦਾ ਹੁੰਦਾ ਹੈ, ਇਹ ਨਕਾਬਪੋਸ਼ ਜਿਹੜੇ ਆ ਉਹ ਕਿਤੋਂ ਤੇ ਆਉਂਦੇ ਨੇ? ਕਈਆਂ ਦੇ ਤੇ ਮੋਟਰਸਾਈਕਲਾਂ ਦੇ ਉੱਪਰ ਨੰਬਰ ਵੀ ਨਹੀਂ ਲਿਖੇ ਹੁੰਦੇ ਹੈਗੇ, ਲੇਕਿਨ ਇਹ ਨਕਾਬਪੋਸ਼ ਪੂਰੇ ਦਾ ਪੂਰਾ ਸ਼ਹਿਰ ਲੰਘ ਕੇ ਆਉਂਦੇ ਨੇ, ਹਰ ਜਗ੍ਹਾ ਦੇ ਨਾਕਿਆਂ ਤੋਂ ਵੀ ਲੰਘ ਕੇ ਆਉਂਦੇ ਨੇ ਔਰ ਲੁੱਟ ਖੋਹ ਉਹ ਵੀ ਦੂਜੇ ਪਾਸੇ ਦੇਖਿਆ ਜਾਵੇ ਦਿਨ ਦਿਹਾੜੇ, ਇਹਨਾਂ ਨੂੰ ਕੋਈ ਖੌਫ ਹੀ ਨਹੀਂ ਹੈ ਕਿ ਅਸੀਂ ਫੜੇ ਜਾਵਾਂਗੇ। ਦਿਨ ਦਿਹਾੜੇ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ, ਕਤਲੋ ਗਾਰਤ ਵਿੱਚ ਇੰਨਾ ਜ਼ਿਆਦਾ ਵਾਧਾ ਹੋ ਗਿਆ ਹੈ ਕਿ ਹੁਣ ਤੇ ਦੁਕਾਨਦਾਰ ਵੀ ਪਰੇਸ਼ਾਨ ਹੋ ਗਏ ਨੇ, ਆਮ ਵਿਅਕਤੀ ਵੀ ਪਰੇਸ਼ਾਨ ਹੋ ਗਿਆ ਹੈ। ਜਦੋਂ ਘਰ ਤੋਂ ਬਾਅਦ ਕੋਈ ਵੀ ਆਪਣੀ ਬਾਈਕ ਜਾਂ ਆਪਣੇ ਸਾਧਨ ਤੇ ਨਿਕਲਦਾ ਹੈ, ਉਸ ਨੂੰ ਪਹਿਲਾ ਡਰ ਤੇ ਇਹ ਬਣਿਆ ਰਹਿੰਦਾ ਹੈ ਕਿ ਭਾਈ ਜਿਸ ਤਰ੍ਹਾਂ ਘਰੋਂ ਮਾਲਕ ਦੀ ਕਿਰਪਾ ਨਾਲ ਚੱਲੇ ਹਾਂ, ਉਸੇ ਤਰ੍ਹਾਂ ਸੇਫ ਘਰ ਆ ਜਾਈਏ, ਕਿਉਂਕਿ ਕੋਈ ਪਤਾ ਨਹੀਂ ਕਿਸ ਦੇ ਨਾਲ ਕੀ ਘਟਨਾ ਹੋ ਜਾਵੇ। ਬੇਸ਼ੱਕ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਜਾਂਦਾ ਹੈ। ਅਸੀਂ ਆਪਣੀ ਹਰ ਵੀਡੀਓ ਵਿੱਚ ਕਹਿੰਦੇ ਹਾਂ, ਜੇਕਰ ਇਹਨਾਂ ਲੁਟੇਰਿਆਂ ਤੇ, ਲੁੱਟਾਂ ਖੋਹਾਂ ਕਰਨ ਵਾਲਿਆਂ ਤੇ, ਚਿੱਟੇ ਵੇਚਣ ਵਾਲਿਆਂ ਤੇ ਔਰ ਜੋ ਅਪਰਾਧ ਕਰਦੇ ਨੇ, ਅਗਰ ਕਾਨੂੰਨ ਦੀ ਧਾਰਾ ਵਿੱਚ ਜ਼ਮਾਨਤ ਜਿਹੜੀ ਆ ਉਹ ਜਦੋਂ ਹੋ ਜਾਂਦੀ ਹੈ ਇਹਨਾਂ ਦੀ, ਤੇ ਇਹ ਫਿਰ ਤੋਂ ਵਾਪਸ ਆ ਜਾਂਦੇ ਆ। ਤੇ ਇਹਨਾਂ ਦਾ ਤੇ ਇਹ ਕਾਰੋਬਾਰ ਹੈ ਕਿ ਚਲੋ ਕੋਈ ਗੱਲ ਨਹੀਂ, ਜੇ ਜੇਲ੍ਹ ਦੇ ਅੰਦਰ ਵੀ ਚਲੇ ਗਏ ਕੋਈ ਫਰਕ ਨਹੀਂ ਪੈਂਦਾ, ਬਾਹਰ ਆ ਕੇ ਫਿਰ ਤੋਂ ਉਹੀ ਅਪਰਾਧ ਕਰਦੇ ਨੇ। ਇੱਕ ਸਾਡੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਔਰ ਇਸ ਜ਼ਿਲ੍ਹੇ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀ ਵੀ ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਚੰਗੇ ਜਵਾਨ ਮੁੰਡੇ।
ਚੁੱਪ ਕਰ।
ਤਗੜੇ ਆ।
ਚੁੱਪ ਕਰ।
ਬੈਗ ਬੂਗ, ਕਿੱਟਾਂ ਕੁੱਟਾਂ ਪਾਈਆਂ, ਸਾਰਾ ਕੁਝ ਪਾਇਆ ਆ।
ਤੁਸੀਂ ਆਪਣੀ ਸੈਲਰੀ ਲੈਵਲ ਦਿਖਾ ਕੇ ਲੈ ਲਓ ਇਹਨਾਂ ਨੂੰ ਕੋਲ ਬਾਹਰ।
ਅੱਜ ਦਿਨ ਵਿੱਚ ਸਾਡੇ ਗੁਪਤਾ ਮਨੀ ਚੇਂਜਰ ਤੇ ਦੋ ਲੁਟੇਰੇ ਆਏ। ਉਹਨਾਂ ਦੇ ਹੱਥ 'ਚ ਪਿਸਤੌਲ ਵਰਗੀ ਕੋਈ ਚੀਜ਼ ਸੀਗੀ ਜੀ, ਤੇ ਉਹਨਾਂ ਨੇ ਮੁੰਡੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ। ਉਹਨੂੰ ਕਿਹਾ ਵੀ ਤੂੰ ਜੋ ਕੁਛ ਹੈਗਾ ਸਾਨੂੰ ਦੇ ਦੇ। ਮੁੰਡੇ ਨੇ ਦਲੇਰੀ ਦਿਖਾ ਲਈ ਤੇ ਉਹਨਾਂ ਦੋਨਾਂ ਬੰਦਿਆਂ ਨੂੰ ਭਜਾਇਆ, ਤੇ ਉਸ ਤੋਂ ਬਾਅਦ ਪੁਲਿਸ ਵੀ ਆ ਗਈ ਤੇ ਅੱਡਾ ਵਾਸੀ ਵੀ ਇਕੱਠੇ ਹੋ ਗਏ। ਫਿਰ ਉਹ ਲੁਟੇਰੇ ਭੱਜ ਗਏ। ਮੈਂ ਸਾਰਾ ਅੱਡੇ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ, ਆਪ ਐਨ ਚੁਕੰਨੇ ਰਹੋ। ਆਹ ਮੁੰਡੇ ਦਾ ਮੈਂ ਬਹੁਤ ਬਹੁਤ ਇਹਦਾ ਮੈਂ ਦਲੇਰੀ ਦਾ ਇਹਦਾ ਧੰਨਵਾਦ ਕਰਦਾ ਵੀ ਜਿਹਨੇ ਬਹੁਤ ਦਲੇਰੀ ਦਿਖਾ ਲਈ ਆ। ਇੰਨੇ ਕੁਛ ਕਹਿੰਦਾ ਹੋਇਆ ਧੰਨਵਾਦ।
ਇਹ ਸਾਨੂੰ ਹੁਣੇ ਪਤਾ ਲੱਗਿਆ ਸੀਗਾ, ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ, ਜੋ ਬਣਦੀ ਕਾਰਵਾਈ ਕਰ ਦੇਣੀ ਹੈ।
ਸਰ, ਕਿਹੜੀ ਸ਼ਾਪ ਤੇ ਇਹ ਵਾਰਦਾਤ ਹੋਈ, ਕੀ ਨਾਮ ਹੈ?
ਗੁਪਤਾ ਮਨੀ ਚੇਂਜਰ।
ਤੇ ਦੋ ਬੰਦੇ ਆਏ ਸੀਗੇ ਜੀ ਅੱਜ?
ਦੋ ਬੰਦੇ ਸੀਗੇ।
ਕੋਈ ਨੁਕਸਾਨ ਤਾਂ ਨਹੀਂ ਕੀਤਾ?
ਨੁਕਸਾਨ ਕੋਈ ਨਹੀਂ ਕੀਤਾ ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਥ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।